ਰਾਤ ਨੂੰ ਕੋਈ 7 ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰ ਦਿੱਤੀ।
ਇਹਨਾਂ ਦੀ ਘਬਰਾਹਟ ਹੈ ਜਿਹੜੀ ਉਹ ਅੱਜ ਸਾਹਮਣੇ ਆ ਰਹੀ ਹੈ। ਇੱਕ ਇਹੋ ਜਿਹੇ ਵਿਅਕਤੀ ਜਿਸ ਦੇ ਉੱਪਰ ਵੱਡੇ ਨਸ਼ਿਆਂ ਦੇ ਐਲੀਗੇਸ਼ਨ ਲੱਗੇ ਹੋਣ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਲੈਵਲ ਦੀ Z+ security ਮਿਲੀ ਹੋਵੇ, ਕੀ ਇਹ ਜਾਇਜ਼ ਹੈ?
ਹਰ ਕਿਸਮ ਨਾਲ ਚੁੱਪ ਕਰਾਉਣ 'ਚ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ। ਮੈਨੂੰ ਤਾਂ ਇਸ ਗੱਲ ਦਾ ਪਤਾ ਸੀ ਕਿ
ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਵਾਲਿਆਂ ਨੂੰ ਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ।
ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ ਜਦ ਕੋਈ ਹੋਊਗਾ ਨਹੀਂ ਨਾਲ ਹਿਫਾਜ਼ਤ ਵਾਲਾ ਤੇ ਕੋਈ ਗੋਲੀ ਮਾਰ ਦੂ। ਭਗਵੰਤ ਮਾਨ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ।
ਨਸ਼ਿਆਂ ਦੇ ਵੱਡੇ ਕਾਰੋਬਾਰ ਦੀਆਂ ਉਂਗਲਾਂ ਉੱਠਦੀਆਂ ਰਹੀਆਂ, ਉਹਨਾਂ ਦੀ ਸਿਕਿਉਰਿਟੀ ਵਿਡਰਾਅ ਹੋਣ ਤੇ ਜਿਸ ਤਰੀਕੇ ਦੇ ਨਾਲ ਅੱਜ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਬੋਲ ਰਹੇ ਨੇ।
ਮੈਨੂੰ ਅਸੈਸੀਨੇਟ ਕਰਾ ਦਿਓ, ਮੈਨੂੰ ਮਰਵਾ ਦਿਓ ਸਿੱਧੂ ਮੂਸੇ ਵਾਲੇ ਵਾਂਗੂ, ਜਾਂ ਜਿਵੇਂ ਸੁਖਬੀਰ ਸਿੰਘ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ, ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਹੋ ਜਾਂ ਅਟੈਕ ਕਰਾਇਓ, ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੁਹਾਨੂੰ ਕਿਹਾ ਸੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਹਟਾਈ ਗਈ ਹੈ, ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਸਰਕਾਰ ਦੇ ਉੱਤੇ ਨਿਸ਼ਾਨੇ ਸਾਧ ਦਿੱਤੇ ਨੇ, ਤੇ ਦੂਜੇ ਪਾਸੇ ਅਮਨ ਅਰੋੜਾ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਵੀ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਪਹਿਲਾਂ ਤੁਸੀਂ ਸੁਣੋ ਕਿ ਬਿਕਰਮ ਸਿੰਘ ਮਜੀਠੀਆ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ।
ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ। ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾ ਰਹੇ, ਸਿੱਟਾਂ ਬਦਲਣੀਆਂ, ਇੱਕ ਸਿੱਟ ਬਦਲੀ, ਦੂਜੀ ਬਦਲੀ, ਤੀਜੀ ਬਦਲੀ, ਚੌਥੀ ਬਦਲੀ, ਪੰਜਵੀਂ ਬਦਲਤੀ, ਸਾਰੀਆਂ ਹੀ ਸਿੱਟਾਂ ਬੇਸਿੱਟਾਂ ਨਿਕਲੀਆਂ। ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ, ਪਹਿਲਾਂ ਕਹਿ ਰਿਹਾ ਤੁਹਾਨੂੰ, ਜਿਹੜੀ ਨਵੀਂ ਸਿੱਟ ਬਣੀ ਹੈ ਇਹ ਕੁਇਡ ਪ੍ਰੋ ਕੋ ਹੈ, ਲੈਣ ਦੇਣ ਹੈ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਆ। ਇਹਨਾਂ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ, ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਦੇ ਉਹ ਪੇਸ਼ ਕਰ ਦਿਓ। ਹਾਂ, ਕਰ ਸਕਦੇ ਆ, ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਮਗਰ ਅਖੀਰ 'ਚ ਯਾਦ ਰੱਖਿਓ ਸਾਧ ਸੰਗਤ ਜੀ, ਜਿਹਦਾ ਸਾਹਿਬ ਡਾਡਾ ਹੁੰਦਾ ਨਾ ਜੀ, ਅਸਲ ਮਾਲਕ, ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਹੈ, ਔਰ ਉਹਦੀ ਮਿਹਰ ਨਿਗਾਹ ਸਵੱਲੀ ਚਾਹੀਦੀ ਆ, ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ, ਉਹ ਅੰਗ ਸੰਗ ਸਹਾਈ ਚਾਹੀਦੇ ਆ। ਕੋਈ ਸਾਡੀ ਜਿੱਤ ਨੂੰ, ਸੱਚਾਈ ਨੂੰ ਲੁਕੋ ਨਹੀਂ ਸਕਦਾ, ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ। ਮਗਰ ਮੇਰੇ ਵੀਰੋ, ਬੁਖਲਾਹਟ ਵੇਖੋ, ਜਦੋਂ ਮਜੀਠੀਆ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ। ਮੈਨੂੰ ਤਾਂ ਇਸ ਗੱਲ ਦਾ ਪਤਾ ਸੀ ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ, ਸੈਟਰਡੇ, 29 ਤਰੀਕ ਰਾਤ ਨੂੰ ਕੋਈ 7 ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰਤੀ। ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ, ਉਹਨਾਂ ਨੂੰ ਫੋਨ ਆਈ ਜਾਣ ਬਾਰ-ਬਾਰ ਕਿ ਹੁਣੇ ਪਹੁੰਚੋ, ਹੁਣੇ ਪਹੁੰਚੋ। ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਹੇ ਆ ਔਰ ਉਹ ਵਿਚਾਰੇ ਮੇਰੇ ਵੱਲ ਵੇਖਦੇ ਸੀ ਕਿ ਇਹਨੂੰ ਇਕੱਲੇ ਛੱਡ ਕੇ ਕਿੱਥੇ ਜਾਣਾ। ਮਗਰ ਮੈਂ ਜਦ ਉਹਨਾਂ ਦੇ ਹਾਲਾਤ ਵੇਖੇ, ਉਹ ਤਾਂ ਵਿਚਾਰਾ ਮੁਲਾਜ਼ਮ ਹੈ, ਕਾਂਸਟੇਬਲ ਹੈ, ਕੋਈ ਹੈੱਡ ਕਾਂਸਟੇਬਲ ਹੈ। ਮੈਂ ਆਪਦੇ ਸਿਕਿਉਰਿਟੀ ਇੰਚਾਰਜ ਨੂੰ ਫੋਨ ਕੀਤਾ, ਚਰਨਜੀਤ ਸਿੰਘ ਉਹਦਾ ਨਾਂ, ਉਹਨੂੰ ਕਹਿੰਦਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਰ। ਮੈਂ ਕਿਹਾ ਮਗਰ ਇਹਨੂੰ ਤਾਂ ਅਫਸਰ ਮਗਰ ਪਏ ਆ, ਇਹਨਾਂ ਦੇ ਮਗਰ ਪਏ ਆ ਕਿ ਵਾਪਸ ਰਿਪੋਰਟ ਕਰੋ, ਵਾਪਸ ਰਿਪੋਰਟ ਕਰੋ। ਤੂੰ ਕਹਿੰਦਾ ਤੇਰੇ ਕੋਲ ਇਨਫੋਰਮੇਸ਼ਨ ਕੋਈ ਨਹੀਂ, ਦੱਸ ਫਿਰ ਕੀ ਹੋਣਾ ਚਾਹੀਦਾ? ਕਹਿੰਦਾ ਸਰ ਮੇਰੇ ਕੋਲ ਜਵਾਬ ਕੋਈ ਨਹੀਂ, ਇਹਨਾਂ ਨੂੰ ਤੁਹਾਨੂੰ ਇਕੱਲੇ ਨਹੀਂ ਛੱਡਣਾ ਚਾਹੀਦਾ। ਉਸ ਵਕਤ ਮੈਂ ਫਿਰ ਇਹ ਫੈਸਲਾ ਕੀਤਾ ਕਿ ਇਹਨਾਂ ਵਿਚਾਰਿਆਂ ਦੀ ਨੌਕਰੀ, ਇਹਨਾਂ ਦੇ ਪਰਿਵਾਰ ਇਸ ਤੇ ਗੁਜ਼ਰ ਕਰਦੇ, ਇਹਨੂੰ ਖਤਰੇ 'ਚ ਨਾ ਪਾਵਾਂ। ਮੈਂ ਇਮੀਡੀਏਟਲੀ ਉਹਨਾਂ ਨੂੰ ਸ਼ਨੀਵਾਰ ਦੇਰ ਰਾਤ ਨੂੰ ਉਹਨਾਂ ਨੂੰ ਵਾਪਸ ਭੇਜਿਆ, ਕੋਈ 1 ਵਜੇ, ਕੋਈ 2 ਵਜੇ, ਕੋਈ 3 ਵਜੇ, ਆਪਦੀ ਆਪਦੀ ਜਿਹੜੇ ਜਿਹੜੇ ਜਿੱਥੋਂ ਜਿੱਥੋਂ ਆਏ ਸਨ ਉਸ ਕਮਾਂਡੈਂਟ ਸਾਹਿਬ ਕੋਲ ਜਾਂ ਬਟਾਲੀਅਨ ਕੋਲ ਉਹਨਾਂ ਨੇ ਵਾਪਸ ਰਿਪੋਰਟ ਕੀਤਾ। ਮਗਰ ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ, ਜਦੋਂ ਭਗਵੰਤ ਮਾਨ ਸਾਰੀਆਂ ਸਾਜ਼ਿਸ਼ਾਂ ਤੋਂ ਫੇਲ ਹੋ ਗਿਆ, ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ, ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ ਜਦ ਕੋਈ ਹੋਊਗਾ ਨਹੀਂ ਨਾਲ ਹਿਫਾਜ਼ਤ ਵਾਲਾ ਤੇ ਕੋਈ ਗੋਲੀ ਮਾਰ ਜੂਗਾ। ਭਗਵੰਤ ਮਾਨ ਨਾ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ। ਤੈਨੂੰ ਕਹਿ ਤਾ, ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ। ਯਾਰ ਯੂਆਪਾ ਲਾਈ ਮੇਰੇ ਤੇ, ਕਿਉਂਕਿ ਡਰੱਗ ਤੋਂ ਬਾਅਦ ਤਾਂ ਸਾਰੇ ਕੇਸ ਛੋਟੇ ਪੈ ਜਾਣਗੇ, ਇਕੱਲਾ ਯੂਆਪਾ ਹੀ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ। ਆ ਡੀਏ ਸ਼ੀਏ ਤਾਂ ਸਭ ਕੰਮ ਨਿੱਕੇ ਮੋਟੇ ਪਰਚਿਆਂ ਦੀ ਮੈਨੂੰ ਕੋਈ ਚੜ੍ਹੀ ਲੱਥੀ। ਹਾਂ, ਜਾਂ ਗੋਲੀ ਵੱਜੇ, ਮੈਨੂੰ ਅਸੈਸੀਨੇਟ ਕਰਾ ਦਿਓ, ਮੈਨੂੰ ਮਰਵਾ ਦਿਓ ਸਿੱਧੂ ਮੂਸੇ ਵਾਲੇ ਵਾਂਗੂ, ਜਾਂ ਜਿਵੇਂ ਸੁਖਬੀਰ ਸਿੰਘ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ, ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਹੋ ਜਾਂ ਅਟੈਕ ਕਰਾਇਓ। ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੈਨੂੰ ਕਿਹਾ ਸੀ, ਆ ਹਿੱਕ ਤੇ ਜ਼ੋਰ ਤੇ ਕਿਹਾ ਸੀ ਤੈਨੂੰ, ਉਹ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਿਹਾ ਸੀ, ਠਾ ਠਾ ਤੇਰੇ ਤੇ ਵੱਜਾਂਗੇ, ਤੈਨੂੰ ਬੰਦਾ ਬਣਾ ਕੇ ਹਟਾਂਗੇ, ਤੈਨੂੰ ਐਕਸਪੋਜ਼ ਕਰਕੇ ਹਟਾਂਗੇ, ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ, ਜਾਂਦੀ ਰਹੋ। ਉਸ ਮਾਲਕ ਦੇ ਹੱਥ ਵੱਸ ਹੈ। ਤੇਰੇ ਵਰਗੇ ਸ਼ਰਾਬੀ, ਤੇਰੇ ਵਰਗੇ ਕਬਾਬੀ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ, ਰੋਜ਼ ਬੰਬ ਬਲਾਸਟ, ਅੱਜ ਵੀ ਬੰਬ ਬਲਾਸਟ, ਮਜੀਠੇ ਥਾਣੇ ਬੰਬ ਬਲਾਸਟ, ਜੈਂਤੀਪੁਰ ਮੇਰੇ ਹਲਕੇ 'ਚ ਬੰਬ ਬਲਾਸਟ। ਹੁਣ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਕਿ ਭਾਈ ਇਹਨੂੰ ਸਿੱਧੇ ਹੋ ਕੇ ਟੱਕਰੋ, ਇਹਨੂੰ ਸਿੱਧੂ ਮੂਸੇ ਵਾਲੇ ਵਾਂਗੂ ਠੋਕ ਦਿਓ, ਇਹਦੇ ਕੋਲ ਕੋਈ ਸਿਕਿਉਰਿਟੀ ਨਹੀਂ। ਇਸ ਲਈ ਮੈਂ ਨਹੀਂ ਜ਼ਿਕਰ ਕਰ ਰਿਹਾ ਸਾਂ।
ਔਰ ਅੱਜ ਕਿਉਂਕਿ ਹੁਣ ਅਖਬਾਰਾਂ 'ਚ ਹੀ ਗੱਲ ਆ ਗਈ ਹੈ, ਟੀਵੀ ਚੈਨਲਾਂ ਤੇ ਚੱਲ ਪਈ ਹੈ, ਤਾਂ ਮੈਂ ਤੁਹਾਡੇ ਰੂਬਰੂ ਹੋ ਰਿਹਾ ਕਿ ਭਾਈ ਫਿਕਰ ਨਾ ਕਰਿਓ, ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਨਾਲ ਚਾਹੀਦੀਆਂ ਨੇ ਔਰ ਇਹ ਆਵਾਜ਼ ਸਦਾ ਹੀ ਬੁਲੰਦ ਹੋ ਕੇ ਗੂੰਜੂਗੀ। ਇਸ ਤਰ੍ਹਾਂ ਨਾ ਮੈਂ ਚੁੱਪ ਪਹਿਲਾਂ ਹੋਣ ਵਾਲਾ, ਨਾ ਮੈਂ ਹੁਣ ਹੋਊਂਗਾ। ਤਗੜੇ ਹੋ ਕੇ ਲੜਾਈ ਲੜਾਂਗੇ, ਤੁਹਾਡਾ ਸਭ ਦਾ ਸਾਥ ਚਾਹੀਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੂਜੇ ਪਾਸੇ ਅਮਨ ਅਰੋੜਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿ ਰਹੇ ਨੇ, ਉਹ ਵੀ ਸੁਣੋ।
ਆਮ ਆਦਮੀ ਪਾਰਟੀ ਸ਼ੁਰੂ ਤੋਂ ਕਹਿੰਦੀ ਆ ਰਹੀ ਹੈ ਕਿ ਰਵਾਇਤੀ ਪਾਰਟੀਆਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਣ ਦੇ ਲਈ ਜ਼ਿੰਮੇਵਾਰ ਰਹੀਆਂ ਨੇ। ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਵਿਅਕਤੀਆਂ ਜਿਨ੍ਹਾਂ ਦੇ ਉੱਪਰ ਨਸ਼ਿਆਂ ਦੇ ਵੱਡੇ ਕਾਰੋਬਾਰ ਦੀਆਂ ਉਂਗਲਾਂ ਉੱਠਦੀਆਂ ਰਹੀਆਂ, ਉਹਨਾਂ ਦੀ ਸਿਕਿਉਰਿਟੀ ਵਿਡਰਾਅ ਹੋਣ ਤੇ ਜਿਸ ਤਰੀਕੇ ਦੇ ਨਾਲ ਅੱਜ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਬੋਲ ਰਹੇ ਨੇ, ਅੱਜ ਤੱਕ ਤਾਂ ਇਹ ਪੰਜਾਬ ਜਾਂ ਪੰਜਾਬੀਆਂ ਦੇ ਹੱਕਾਂ ਦੇ ਲਈ ਕਦੇ ਇਸ ਤਰ੍ਹਾਂ ਇਕੱਠੇ ਹੋ ਕੇ ਬੋਲੇ ਨਹੀਂ। ਮੈਂ ਸਮਝਦਾ ਕਿ ਅੱਜ ਜਿੱਥੇ ਵੱਡੇ ਪੱਧਰ ਦੇ ਉੱਪਰ ਵੱਡੀ ਜੰਗ ਨਸ਼ਿਆਂ ਨੂੰ ਪੰਜਾਬ ਧਰਤੀ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਚਲਾ ਰਹੀ ਹੈ ਤੇ ਉਹਦੇ ਵਿੱਚ ਇਹ ਲੋਕ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਇਸ ਜੰਗ ਦੇ ਵਿੱਚ, ਪੰਜਾਬ ਦੇ 3 ਕਰੋੜ ਪੰਜਾਬੀ ਇਸ ਜੰਗ ਦੇ ਵਿੱਚ ਕਾਮਯਾਬ ਹੋਣ। ਇਸੇ ਕਰਕੇ ਇਹਨਾਂ ਦੀ ਘਬਰਾਹਟ ਹੈ ਜਿਹੜੀ ਉਹ ਅੱਜ ਸਾਹਮਣੇ ਆ ਰਹੀ ਹੈ। ਇੱਕ ਇਹੋ ਜਿਹੇ ਵਿਅਕਤੀ ਜਿਸ ਦੇ ਉੱਪਰ ਵੱਡੇ ਨਸ਼ਿਆਂ ਦੇ ਐਲੀਗੇਸ਼ਨ ਲੱਗੇ ਹੋਣ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਲੈਵਲ ਦੀ Z+ security ਮਿਲੀ ਹੋਵੇ, ਕੀ ਇਹ ਜਾਇਜ਼ ਹੈ? ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਵਾਲਿਆਂ ਨੂੰ ਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ। ਪੰਜਾਬ ਦੇ ਧਰਤੀ ਦੇ ਉੱਪਰੋਂ ਨਸ਼ਿਆਂ ਨੂੰ ਜੜ੍ਹਾਂ ਤੋਂ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਤੇ ਜਦੋਂ ਤੱਕ ਇਹ ਕਾਰੋਬਾਰ, ਇਹ ਗੋਰਖ ਧੰਦਾ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਹੋ ਜਾਂਦਾ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਟਿਕ ਕੇ ਨਹੀਂ ਬੈਠੇਗੀ। ਅਸੀਂ ਇਹਦੇ ਲਈ ਤਹੱਈਆ ਕੀਤਾ ਹੋਇਆ ਹੈ।
ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਹਟਾਈ ਗਈ ਹੈ, ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਵੱਡੇ ਲੀਡਰ ਵੀ ਇਸ ਮਾਮਲੇ ਦੇ ਉੱਤੇ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਅਮਨ ਅਰੋੜਾ ਨੇ ਵੀ ਸਿੱਧਾ ਨਿਸ਼ਾਨਾ ਸਾਧ ਦਿੱਤਾ ਹੈ। ਕਹਿੰਦੇ ਕਿ ਵੱਖ-ਵੱਖ ਮੁੱਦੇ ਪੰਜਾਬ ਦੇ ਨੇ, ਪੰਜਾਬ ਦੇ ਪੰਜਾਬੀਅਤ ਦੇ, ਪੰਜਾਬੀਆਂ ਦੇ ਕਈ ਹਿੱਤ ਨੇ, ਉਹਨਾਂ ਵਾਸਤੇ ਕਦੇ ਵੀ ਸਿਆਸੀ ਧਿਰਾਂ ਇੱਕ ਨਹੀਂ ਹੋਈਆਂ, ਇੱਕ ਹੋ ਕੇ ਕਦੇ ਵੀ ਨਹੀਂ ਬੋਲੀਆਂ ਤੇ ਹੁਣ ਕਹਿੰਦੇ ਇਸ ਮੁੱਦੇ ਦੇ ਉੱਤੇ ਸਾਰੀਆਂ ਧਿਰਾਂ ਇੱਕ ਹੋ ਕੇ ਸਰਕਾਰ ਨੂੰ ਘੇਰ ਰਹੀਆਂ ਨੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।